ਸਤੀਸ਼ ਕੁਮਾਰ ਜੀ, ਅੱਜ ਸ਼ਹਿਰ ਦੇ ਮੁੱਦੇ ਤੇ ਤੁਸੀਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਹੋ, ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਸ਼ਹਿਰ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ?
ਮੈਂ ਸਤੀਸ਼ ਕੁਮਾਰ ਸਿੰਗਲਾ, ਚੇਅਰਮੈਨ ਮਾਰਕੀਟ ਕਮੇਟੀ ਬੁਢਲਾਡਾ। ਮੈਂ ਅੱਜ ਤੁਹਾਡੇ ਪ੍ਰੈਸ ਰਾਹੀਂ ਸਾਡੇ ਸ਼ਹਿਰ ਵਾਸੀਆਂ ਨੂੰ ਕੁਝ ਥੋੜ੍ਹੀ ਜਿਹੀਆਂ ਗੱਲਾਂ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਜੋ ਇੱਕ ਨਗਰ ਕੌਂਸਲ, ਨਗਰ ਕੌਂਸਲ ਦਾ ਮੀਨਜ਼ ਸਰਕਾਰ ਨੇ ਕੀ ਬਣਾਇਆ ਸੀ ਵੀ ਇੱਕ ਲੋਕਲ ਗੌਰਮੈਂਟ ਸਰਕਾਰ ਵੱਲੋਂ ਇੱਕ ਇਹ ਬਣਾਈ ਜਾਂਦੀ ਹੈ ਵੀ ਜੋ ਸ਼ਹਿਰ ਦੇ ਜਿੰਨੇ ਮੁੱਦੇ ਨੇ, ਉਹ ਲੋਕਲ ਗੌਰਮੈਂਟ ਸ਼ਹਿਰ ਦੀ ਜੋ ਨਗਰ ਕੌਂਸਲ ਹੈ, ਉਹਦੇ ਦੁਆਰਾ ਉਹ ਪੂਰੇ ਕੀਤੇ ਜਾਣਗੇ। ਉਹਦੇ ਕੋਲੇ ਜੋ ਸ਼ਹਿਰ ਦੇ ਵਿੱਚੋਂ ਕੋਈ ਪ੍ਰਾਪਰਟੀ ਟੈਕਸ ਇਕੱਠਾ ਹੋਣਾ ਹੈ, ਕੋਈ ਦੁਕਾਨਾਂ ਦਾ ਕਿਰਾਏ ਦਾ ਪੈਸਾ ਆਉਣਾ ਹੈ, ਕੋਈ ਹੋਰ ਜਿਹੜੇ ਕੋਈ ਸਾਨੂੰ ਕੋਈ ਸਰਕਾਰ ਤੋਂ GST ਦੇ ਪੈਸੇ ਆਉਣੇ ਨੇ, ਉਹਨਾਂ ਰਾਹੀਂ ਜਾਂ ਸਰਕਾਰ ਤੋਂ ਕੋਈ ਵਿਕਾਸ ਫੰਡ ਅਸੀਂ ਲੈਣੇ ਨੇ, ਉਹਦੇ ਰਾਹੀਂ ਜਿਹੜਾ ਸ਼ਹਿਰ ਦਾ ਵਿਕਾਸ ਉਹ ਨਗਰ ਕੌਂਸਲ ਨੇ ਕਰਨਾ ਹੁੰਦਾ ਹੈ। ਉਹ ਜਿਹੜੇ ਨਗਰ ਕੌਂਸਲ ਦੇ ਨੁਮਾਇੰਦੇ ਚੁਣੇ ਜਾਂਦੇ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਵੀ ਹਰ ਮੁੱਦੇ ਦੇ ਉੱਤੇ ਉਹ ਧਿਆਨ ਰੱਖਣ, ਧਿਆਨ ਰੱਖ ਕੇ ਜੇ ਕੋਈ ਮੁੱਦਾ ਹੈਗਾ ਹੈ, ਤਾਂ ਉਹ ਉਹਦੇ 'ਚ ਆਪਦਾ ਉਹਨੂੰ ਨਗਰ ਕੌਂਸਲ ਦੀ ਆਪਦੀ ਮੀਟਿੰਗ ਦੇ ਵਿੱਚ ਲਿਜਾ ਕੇ ਉਹਨੂੰ ਪਾਸ ਕਰਕੇ ਉਹ ਕਰਾਉਣ।
ਚੇਅਰਮੈਨ ਸਾਹਿਬ, ਅੱਜ ਕੱਲ੍ਹ ਨਗਰ ਕੌਂਸਲ ਤਾਂ ਕਿਤੇ ਨਜ਼ਰ ਆ ਨਹੀਂ ਰਹੀ, ਕਿਉਂਕਿ ਸ਼ਹਿਰ ਵਿੱਚ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਨੇਗੇ। ਇਹ ਕਿਵੇਂ ਲੱਗਦਾ ਤੁਹਾਨੂੰ ਵੀ ਕੋਈ ਹੈਗਾ ਇਹਦੇ ਵਿੱਚੋਂ ਰਾਜਾ ਬਾਬੂ ਕੋਈ?
ਦੇਖੋ, ਇਹੀ ਕਿੱਡੀ ਵੱਡੀ ਗੱਲ ਹੈ। ਅੱਜ ਸਾਡੇ ਸ਼ਹਿਰ ਵਾਸੀ ਮਤਲਬ ਇੱਕ ਗੰਦਗੀ ਦੇ ਜਿਹੜਾ ਸਾਡਾ ਕੋਈ ਘਰਾਂ ਦੇ ਵਿੱਚ ਕੋਈ ਉਹ ਹੁੰਦੀ ਹੈ, ਉਹਦਾ ਕੂੜਾ ਕਰਕਟ ਹੈ, ਉਹਦੇ ਵਾਸਤੇ ਵੀ ਅੱਜ ਸਾਡਾ ਸ਼ਹਿਰ ਦੇ ਇੱਕ ਇੱਕ ਗਲੀ, ਇੱਕ ਇੱਕ ਗਲੀ, ਇੱਕ ਇੱਕ ਘਰ, ਇੱਕ ਇੱਕ ਦੁਕਾਨਦਾਰ ਦੁਖੀ ਹੈ। ਕਿਉਂ ਦੁਖੀ ਹੈ? ਜਿਹੜੀ ਸਾਡੀ ਮੌਜੂਦਾ ਨਗਰ ਕੌਂਸਲ ਹੈ, ਉਹਦੇ ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਜੋ ਅਸੀਂ ਕੂੜੇ ਦੇ ਸਿੱਟਣ ਦੇ ਕੋਈ ਪ੍ਰਬੰਧ ਕਰਨੇ ਹੁੰਦੇ ਨੇ, ਇਹ ਨਗਰ ਕੌਂਸਲ ਨੇ ਕਰਨੇ ਹੁੰਦੇ ਨੇ। ਨਗਰ ਕੌਂਸਲ ਨੇ ਜੋ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਇੱਥੇ ਇੱਕ ਕੂੜੇ ਦਾ ਡੰਪ ਬਣਾਇਆ। ਕੂੜੇ ਦਾ ਡੰਪ ਬਣਾਇਆ, ਉਹਦੇ ਵਿੱਚ ਜਿਹੜਾ ਇਹ ਡੰਪ ਹੈ, ਇਹ ਸ਼ੁਰੂ ਕੀਤਾ ਗਿਆ। ਜਿਹੜੇ ਉਦੋਂ ਬਾਅਦ ਇਹ ਹੁਣ ਵਾਲੀ ਜਿਹੜੀ ਸਾਡੇ ਨਗਰ ਕੌਂਸਲ ਦੇ ਜਿੰਨੇ ਮੈਂਬਰ ਨੇ, ਉਹਨਾਂ ਦੇ ਹੁੰਦੇ ਉਹ ਡੰਪ ਉੱਥੇ ਪ੍ਰੋਪਰ ਢੰਗ ਨਾਲ ਚੱਲਿਆ। ਉਹੀ ਅੱਜ ਕੁਝ ਜਿਹੜੇ ਹੈਗੇ ਨੇ, ਉੱਥੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਵੀ ਇਹ ਡੰਪ ਜਿਹੜਾ ਹੈਗਾ ਗਾ ਗਲਤ ਹੈ। ਜਿਹੜਾ ਡੰਪ ਗਲਤ ਹੈ, ਡੰਪ ਠੀਕ ਹੈ, ਇਹ ਕਿਹਨੇ ਦੱਸਣਾ ਹੈ? ਨਗਰ ਕੌਂਸਲ ਦੇ ਮੈਂਬਰਾਂ ਨੇ, ਨਗਰ ਕੌਂਸਲ ਦੇ ਮੈਂਬਰਾਂ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ। ਜਿਹੜੀਆਂ ਜੇ ਉਰੇ ਡੰਪ ਗਲਤ ਹੈ, ਇਹ ਪਿਛਲੇ ਸਾਲ ਤੋਂ ਮੁੱਦਾ ਚੱਲ ਰਿਹਾ ਹੈ। ਜਿਹੜੇ ਸਾਡੇ ਨਗਰ ਕੌਂਸਲ ਦੇ ਮੈਂਬਰ ਨੇ, ਉਹਨਾਂ ਨੇ ਹੁਣ ਤੱਕ ਜਿਹੜੀਆਂ ਨਗਰ ਕੌਂਸਲ ਦੀਆਂ ਜ਼ਮੀਨਾਂ ਲੋਕਾਂ ਨੇ ਦੱਬ ਰੱਖੀਆਂ ਨੇ, ਉਹਨਾਂ ਦੇ ਉੱਤੇ ਕੋਈ ਵੀ ਪ੍ਰਬੰਧ ਨਹੀਂ ਕੀਤਾ। ਅੱਜ ਤੱਕ ਇੱਕ ਵੀ ਮਤਾ ਨਹੀਂ ਪਾਇਆ ਵੀ ਉੱਥੇ ਜਿਹੜੀਆਂ ਨਗਰ ਕੌਂਸਲ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਛੁਡਾਉਣ ਦਾ ਕੀ ਪ੍ਰਬੰਧ ਕੀਤਾ ਹੈ। ਉਹ ਜ਼ਮੀਨਾਂ ਛੁਡਾ ਕੇ, ਜੇ ਇਹ ਬਿਲਕੁਲ ਆਬਾਦੀ ਚ ਆਇਆ ਹੋਇਆ ਹੈ ਜਿਹੜਾ ਡੰਪ ਹੈ, ਇਹਨੂੰ ਇੱਥੋਂ ਬੰਦ ਕਰਕੇ ਕਿਤੇ ਹੋਰ ਵੀ ਚਲਾ ਸਕਦੇ ਸੀ, ਹੋਰ ਚਲਾਉਣਾ ਚਾਹੀਦਾ ਹੈ। ਉਰੇ ਜਿਹੜਾ ਪਹਿਲਾਂ ਮੈਂ ਜਿਹੜਾ ਸਰਕਾਰ ਨੂੰ ਹੈ, ਮੈਂ ਹੁਣ ਤੱਕ ਦੇ, ਮੇਰੇ ਕੋਲੇ ਡਾਟੇ ਨੇ, ਮੈਂ ਹੁਣ ਤੱਕ ਦੇ ਸਰਕਾਰ ਨੂੰ 2018 ਤੋਂ ਲਿਖ ਰਿਹਾ ਵੀ ਉਰੇ ਜਿਹੜਾ ਸਾਡਾ ਇਹ ਪਾਰਕ ਬਣਨਾ ਚਾਹੀਦਾ ਹੈ। ਮੇਰੇ ਵੱਲੋਂ ਬਾਰ-ਬਾਰ ਸਰਕਾਰ ਨੂੰ ਲਿਖਿਆ ਗਿਆ, ਉਰੇ ਪਾਰਕ ਬਣਨਾ ਚਾਹੀਦਾ ਹੈ। ਉਰੇ ਪਾਰਕ ਦੀ ਥਾਂ ਤੇ ਸਾਡੇ ਨਗਰ ਕੌਂਸਲ ਦੇ ਮੈਂਬਰਾਂ ਨੇ ਕੂੜੇ ਦਾ ਡੰਪ ਬਣਾਤਾ। ਜਿਹੜੀਆਂ ਹੋਰ ਜਗ੍ਹਾ ਨੇਗੀਆਂ, ਉਹਦਾ ਕੋਈ ਪ੍ਰਬੰਧ ਨਹੀਂ ਕੀਤਾ। ਅੱਜ ਵੀ ਉਹ ਜਿਹੜੀਆਂ ਜਗ੍ਹਾ ਨੇਗੀਆਂ, ਕੱਲ੍ਹ ਮੈਂ ਐਸਡੀਐਮ ਸਾਹਿਬ ਨੂੰ ਮਿਲ ਕੇ, ਐਮਐਲਏ ਸਾਹਿਬ ਨੂੰ ਮਿਲ ਕੇ, ਅਸੀਂ ਜਿਹੜੇ ਉਹਨਾਂ ਦੇ ਜਗ੍ਹਾ ਛੁਡਾਉਣ ਦੇ ਜਿਹੜੇ ਵਾਰੰਟ ਨੇ, ਕੱਲ੍ਹ ਮੈਂ ਕਢਵਾਉਣ ਦੀ ਕੋਸ਼ਿਸ਼ ਕੀਤੀ ਹੈ। ਨਗਰ ਕੌਂਸਲ ਦੇ ਕਿਸੇ ਮੈਂਬਰ ਨੇ ਕੋਈ ਕਢਵਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਪਿੱਛੇ ਜੋ ਵੀਡੀਓ 'ਚ ਦੇਖਣ ਨੂੰ ਮਿਲਿਆ ਵੀ ਇੱਕ ਉਰੇ ਸਟੇਡੀਅਮ ਦੀ ਕੰਧ ਡਿੱਗੀ ਪਈ ਹੈ, ਉਹ ਕਿਹਨੇ ਠੀਕ ਕਰਾਉਣੀ ਹੈ? ਨਗਰ ਕੌਂਸਲ ਨੇ। ਨਗਰ ਕੌਂਸਲ ਦੇ ਜਿਹੜੇ ਮੈਂਬਰ ਨੇ, ਉਹੀ ਕਹਿ ਰਹੇ ਨੇ ਵੀ ਇਹ ਕੰਧ ਡਿੱਗੀ ਪਈ ਹੈ, ਵੀ ਸਰਕਾਰ ਨੂੰ ਦੀਂਹਦਾ ਨਹੀਂ। ਸਰਕਾਰ ਕੌਣ ਹੈ? ਨਗਰ ਕੌਂਸਲ ਹੈ। ਲੋਕਲ ਗਵਰਨਮੈਂਟ ਕੌਣ ਹੈ? ਤੁਸੀਂ ਹੋ। ਜੇ ਅੱਜ ਕਹਿੰਦੇ ਨੇ ਮਾਤਾ ਗੁਜਰੀ ਭਲਾਈ ਵਾਲੇ ਸ਼ਹਿਰ ਦੇ ਵਿੱਚ ਕੰਮ ਕਰਾ ਰਹੇ ਨੇ, ਯਾਰ ਕਮਾਲ ਦੀ ਗੱਲ ਹੈ। ਉਹ ਮਾਤਾ ਗੁਜਰੀ ਭਲਾਈ ਵਾਲੇ ਕੰਮ ਕਿਉਂ ਕਰਾ ਰਹੇ ਨੇ? ਉਹਨਾਂ ਦਾ ਧੰਨ ਜਿਗਰਾ ਹੈ। ਉੱਥੇ ਸਾਡੇ ਨਗਰ ਕੌਂਸਲ ਦੇ ਮੈਂਬਰਾਂ ਨੇ ਜਾ ਕੇ ਮਤਾ ਪਾ ਕੇ ਵੀ ਲੋਕਲ ਜਿਹੜੇ ਸਾਡੇ ਕੋਈ ਕੰਮ ਨੇਗੇ, ਉਹਨਾਂ ਨੂੰ ਉਹ ਮਤਾ ਪਾ ਕੇ ਕੰਮ ਕਰਾਉਣੇ ਚਾਹੀਦੇ ਸੀ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੀਗਾ। ਐਮਐਲਏ ਸਾਹਿਬ ਹਰ ਵੇਲੇ ਇਹ ਤਤਪਰ ਨੇ ਵੀ ਜਿਹੜਾ ਸ਼ਹਿਰ ਵਾਸਤੇ ਪੈਸਾ ਲਿਆ ਰਹੇ ਨੇ, ਹੁਣ ਵੀ 7 ਕਰੋੜ ਰੁਪਏ ਲੈ ਕੇ ਆਏ ਹੈ। 7 ਕਰੋੜ ਰੁਪਏ ਕਿੱਥੇ ਲੱਗਣਾ ਹੈ? ਸਾਡੇ ਸ਼ਹਿਰ ਤੇ। ਕੁਛ ਐਮਸੀ ਸਾਹਿਬਾਨ ਕੀ ਕਹੀ ਜਾਂਦੇ ਨੇ, ਸਾਡੇ ਮੁਤਾਬਕ ਪੈਸਾ ਲਾਓ। ਯਾਰ, ਜਿਹੜਾ ਪੈਸਾ ਇੱਕ ਵਾਰੀ ਆ ਗਿਆ, ਐਦੂੰ ਪਹਿਲਾਂ ਆਇਆ, ਉਹ ਫੇਲ ਕਰਤਾ ਮਤਾ, ਹੁਣ ਪੈਸਾ ਆਇਆ, ਕਹਿੰਦੇ ਇਹ ਵੀ ਸਾਡੇ ਮੁਤਾਬਕ ਲਾਓ। ਯਾਰ, ਜਿਹੜਾ ਐਮਐਲਏ ਹੈ, ਐਮਐਲਏ ਸਾਰੇ ਸ਼ਹਿਰ ਦਾ ਹੈ, ਐਮਐਲਏ ਨੂੰ ਕੋਈ ਵਾਰਡ ਤੱਕ ਮਤਲਬ ਨਹੀਂ ਹੈਗਾ। ਹੁਣ ਪੈਸਾ ਆਇਆ, ਉਹ ਕਹਿੰਦੇ ਵੀ ਪਹਿਲਾਂ ਆਹ ਕੰਮ ਕਰਾ ਲਓ, ਹੋਰ ਪੈਸਾ ਲੈ ਕੇ ਆਊਂਗਾ। ਜਾਂ ਨਗਰ ਕੌਂਸਲ ਨੇ, ਦੇਖੋ ਕਿੰਨੀ ਤਰਾਸਦੀ ਹੈ, ਨਗਰ ਕੌਂਸਲ ਕੋਲੇ ਪ੍ਰਾਪਰਟੀ ਟੈਕਸ ਇਕੱਠਾ ਹੁੰਦਾ ਹੈ। ਉਹ ਪ੍ਰਾਪਰਟੀ ਟੈਕਸ ਨਗਰ ਕੌਂਸਲ ਦੇ ਜੇ ਇਹ ਸਾਰੇ ਮੈਂਬਰ ਚਾਹੁੰਦੇ, ਉਹ ਨਗਰ ਟੈਕਸ ਪੂਰਾ ਨਹੀਂ ਕੀਤਾ ਇਹਨਾਂ ਨੇ, ਉਹਦੇ ਤਹਿਤ ਸਾਨੂੰ ਜੀਐਸਟੀ ਦਾ ਪੈਸਾ ਮਿਲਣਾ ਸੀ।
ਜੀਐਸਟੀ ਦਾ ਪੈਸਾ ਸਰਕਾਰ ਨੇ ਰੋਕ ਲਿਆ ਵੀ ਤੁਸੀਂ ਪ੍ਰਾਪਰਟੀ ਟੈਕਸ ਪੂਰਾ ਨਹੀਂ ਕੀਤਾ। ਜਿਹੜੇ ਨਗਰ ਕੌਂਸਲ ਦੇ ਮੈਂਬਰ ਨੇ, ਜੇ ਨਗਰ ਕੌਂਸਲ ਦੇ ਵਿੱਚ ਜਾ ਕੇ ਆਪਦੇ ਅਧਿਕਾਰਾਂ ਦੀ ਪਹਿਚਾਣ ਕਰਨ, ਆਪਦੇ ਅਧਿਕਾਰਾਂ ਦੀ ਵਰਤੋਂ ਕਰਕੇ ਉਹ ਆਪਣੇ ਸ਼ਹਿਰ ਦੇ ਮੁੱਦਿਆਂ ਤੇ ਕੰਮ ਕਰਨ। ਸ਼ਹਿਰ ਦੇ ਜਿੰਨੇ ਲੋਕਲ ਮੁੱਦੇ ਨੇ, ਚਾਹੇ ਪਿੱਛੇ ਪਾਣੀ ਆਇਆ, ਪਾਣੀ ਦਾ ਮੁੱਦਾ ਕਿਉਂ ਹੋਇਆ? ਪਾਣੀ ਦਾ ਮੁੱਦਾ ਵੀ ਕਿਉਂ ਹੋਇਆ? ਨਗਰ ਕੌਂਸਲ ਕਰਕੇ ਹੋਇਆ। ਨਗਰ ਕੌਂਸਲ ਦੇ ਜੇ ਸਿਸਟਮ ਹੈ, ਸਾਰੇ ਮੈਂਬਰ ਇਕੱਠੇ ਹੋ ਕੇ ਵੀ ਕਿੰਨੇ ਸਾਡੇ ਕੋਲੇ ਸਫਾਈ ਸੇਵਕ ਨੇ, ਕਿੰਨੇ ਸਾਡੇ ਕੋਲੇ ਟਰੈਕਟਰ ਨੇ, ਕਿੰਨੇ ਸਾਡੇ ਕੋਲੇ ਟਰਾਲੀਆਂ ਨੇ, ਇਹ ਕਦੋਂ ਠੀਕ ਕਰਾਉਣੀਆਂ ਨੇ, ਕਿਵੇਂ ਠੀਕ ਕਰਾਉਣੀਆਂ ਨੇ, ਇਹ ਨਗਰ ਕੌਂਸਲ ਦੇ ਪ੍ਰਧਾਨ, ਨਗਰ ਕੌਂਸਲ ਦੇ ਮੈਂਬਰਾਂ ਨੇ ਦੇਖਣਾ ਹੁੰਦਾ।
ਚੇਅਰਮੈਨ ਸਾਹਿਬ, ਤੁਸੀਂ ਗੱਲ ਕੀਤੀ ਸੀ ਕਿ ਜਿਹੜੀਆਂ ਜ਼ਮੀਨਾਂ ਤੇ ਕੁਝ ਕਬਜ਼ੇ ਕੀਤੇ ਹੋਏ ਨੇ ਨਗਰ ਕੌਂਸਲ ਦੇ, ਤੁਹਾਨੂੰ ਕੀ ਲੱਗਦਾ ਤੁਹਾਡੀ ਸਰਕਾਰ ਦਾ ਏਜੰਡਾ ਸੀ ਵੀ ਅਸੀਂ ਜਿਹੜਾ ਸਰਕਾਰੀ ਜ਼ਮੀਨਾਂ ਦੱਬੀਆਂ ਉਹਨਾਂ ਨੂੰ ਛੁਡਵਾਵਾਂਗੇ, ਇੱਥੇ ਆਪਾਂ ਕਿੰਨੇ ਕੁ ਕਾਮਯਾਬ ਹੋਵਾਂਗੇ ਹੁਣ?
ਬਿਲਕੁਲ, ਦੇਖੋ ਸਾਡਾ ਪਤਾ ਕੀ ਗੱਲ ਹੈ, ਜਦੋਂ ਨਗਰ ਕੌਂਸਲ ਬੇਲਗਾਮ ਹੋ ਗਈ, ਸਾਡੀ ਗੱਲ ਮੰਨਣੋਂ ਹਟ ਗਏ, ਤਾਂ ਇਹ ਸਾਰੇ ਮੁੱਦੇ ਖੜੇ ਹੋ ਗਏ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਜਿਹੜੀਆਂ ਜਗ੍ਹਾ ਦੱਬੀਆਂ ਨੇ, 8-10 ਜਗ੍ਹਾ ਨੇ, 5-6 ਕਿੱਲੇ ਇੱਕ ਥਾਂ ਤੇ ਨੇ, 4 ਕਿੱਲੇ ਇੱਕ ਥਾਂ ਤੇ ਨੇ, 1 ਕਿੱਲਾ ਇੱਕ ਥਾਂ ਤੇ ਹੈ, 1 ਕਿੱਲਾ ਇੱਕ ਥਾਂ ਤੇ ਹੈ, ਵੀ ਉਹਨਾਂ ਜ਼ਮੀਨਾਂ ਨੂੰ ਛੁਡਾਉਣ ਦੇ ਮਤੇ ਪਾਓ, ਉਹਨਾਂ ਨੂੰ ਛੁਡਾਉਣ ਵਾਸਤੇ ਉੱਥੇ ਇਕੱਠੇ ਹੋ ਕੇ ਜਾਓ, ਜ਼ਮੀਨਾਂ ਛੁਡਾ ਕੇ ਇਹ ਜਿਹੜਾ ਕੂੜੇ ਦਾ ਡੰਪ ਹੈ ਉੱਥੇ ਵੀ ਤੁਸੀਂ ਬਣਾ ਸਕਦੇ ਹੋ। ਇਹ ਕਿਹਨੇ ਕਰਨਾ ਹੈ? ਨਗਰ ਕੌਂਸਲ ਨੇ। ਐਮਐਲਏ ਸਾਹਿਬ ਬਿਲਕੁਲ ਨਾਲ ਨੇ। ਐਮਐਲਏ ਸਾਹਿਬ ਨੂੰ ਜਿੱਥੇ ਮਰਜ਼ੀ ਲੈ ਜਾਓ, ਐਮਐਲਏ ਸਾਹਿਬ ਸ਼ਹਿਰ ਦੇ ਵਿਕਾਸ ਵਾਸਤੇ, ਹਲਕੇ ਦੇ ਵਿਕਾਸ ਵਾਸਤੇ ਦਿਨ ਰਾਤੀ ਲੱਗੇ ਹੋਏ ਨੇ। ਮੈਨੂੰ ਕਹਿੰਦੇ ਨੇ ਵੀ ਸਿੰਗਲਾ ਸਾਹਿਬ ਦੇ ਉੱਥੇ ਮੀਟਿੰਗ ਹੁੰਦੀ ਹੈ। ਉਹ ਯਾਰ, ਮੇਰਾ ਜਿਹੜਾ ਦਫ਼ਤਰ ਹੈ ਇਹ ਹਾਈਵੇ ਦੇ ਉੱਤੇ ਹੈਗਾ, ਜਦੋਂ ਉਰੇ ਬੈਠਣ ਦੀ ਜਗ੍ਹਾ ਹੈਗੀ, ਮੇਰੇ ਕੋਲੇ ਕੀ ਹੁੰਦਾ ਹੈ ਵੀ ਕੋਈ ਅਧਿਕਾਰੀ ਨੂੰ ਬਿਠਾਉਣਾ ਹੈ, ਬਿਠਾ ਕੇ ਗੱਲ ਕਰਨੀ ਹੈ, ਉਰੇ ਇੱਕ ਚਾਹ ਪਾਣੀ ਮਿਲ ਜਾਂਦਾ, ਪਾਣੀ ਮਿਲ ਜਾਂਦਾ ਹੈ, ਮੇਰੇ ਦਫ਼ਤਰ 'ਚ ਤਾਂ ਬਹਿੰਦੇ ਨੇ। ਮੇਰੇ ਦਫ਼ਤਰ 'ਚ ਬਹਿ ਕੇ ਕਿਤੇ ਵੀ ਕੋਈ ਬੰਦਾ ਕਹਦੇ ਗਲਤ ਕੰਮ ਹੋਇਆਗਾ, ਮੈਂ ਉਹਦਾ ਜਵਾਬਦੇਹ ਹੋਊਂਗਾ। ਹਰ ਕੰਮ ਜਿਹੜਾ ਕੀਤਾ ਹੈਗਾ ਸ਼ਹਿਰ ਦੇ ਵਿਕਾਸ ਵਾਸਤੇ ਕੀਤਾ ਹੈ, ਮੈਂ ਵਿਕਾਸ ਵਾਸਤੇ ਕਰਦਾ ਰਹੂੰਗਾ। ਜਿੱਦੇ ਵੀ ਮੈਨੂੰ ਕੋਈ ਫੋਨ ਆਇਆ ਕਿਸੇ ਸ਼ਹਿਰੀ ਦਾ, ਉਹਦਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਹੈ, ਐਮਐਲਏ ਸਾਹਿਬ ਨੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਹੈ। ਅਸੀਂ ਕਹਿੰਦੇ ਹਾਂ ਵੀ ਨਗਰ ਕੌਂਸਲ ਇਕੱਠੀ ਹੋ ਕੇ ਇਹ ਲੋਕਾਂ ਦੇ ਮੁੱਦਿਆਂ ਤੇ ਕੰਮ ਕਰੇ, ਇਹੀ ਸਾਡਾ ਸੰਦੇਸ਼ ਹੈ। ਬਹੁਤ ਬਹੁਤ ਧੰਨਵਾਦ।